ਪਾਤੜਾਂ ਖਨੌਰੀ ਵਾਲੀ ਨਹਿਰ ਦੇ ਵਿੱਚ ਡਿੱਗੀ ਗੈਸ ਸਿਲੰਡਰਾਂ ਨਾਲ ਭਰੀ ਹੋਈ ਗੱਡੀ, ਡਰਾਈਵਰ ਲਾਪਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਭਾਖੜਾ ਨਹਿਰ ਦੇ ਵਿੱਚ ਸਿਲੰਡਰ ਨੇ ਜਿਹੜੇ ਪਾਣੀ ਦੇ ਉੱਪਰ ਕਿਵੇਂ ਤੈਰਦੇ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਐਕਸਕਲੂਸਿਵ ਤਸਵੀਰਾਂ ਨੇ ਕਰੰਟ ਟਾਈਮ TV ਦੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਵੇਂ ਗੈਸ ਸਿਲੰਡਰ ਨੇ ਜਿਹੜੇ ਪਾਣੀ ਦੇ ਉੱਪਰ ਕਿਵੇਂ ਤੈਰ ਰਹੇ ਨੇ, ਪਰ ਡਰਾਈਵਰ ਆ ਜਿਹੜਾ ਗੱਡੀ ਦਾ, ਉਹ ਹਲੇ ਜਿਹੜਾ ਭਾਖੜਾ ਨਹਿਰ ਦੇ ਵਿੱਚ ਲਾਪਤਾ ਦੱਸਿਆ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਗੈਸ ਸਿਲੰਡਰਾਂ ਦੇ ਨਾਲ ਭਰੀ ਹੋਈ ਗੱਡੀ, ਕਿਵੇਂ ਸਿਲੰਡਰ ਨੇ ਜਿਹੜੇ ਭਾਖੜਾ ਨਹਿਰ ਦੇ ਵਿੱਚ ਤੈਰਦੇ ਤੁਹਾਨੂੰ ਦਿਖਾਈ ਦੇ ਰਹੇ ਨੇ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਨੇ ਇਹ ਗੈਸ ਸਿਲੰਡਰ। ਕਿੰਨੀ ਤੇਜ਼ੀ ਦੇ ਨਾਲ ਪਾਣੀ ਆ ਜਿਹੜਾ ਵਹਿ ਰਿਹਾ ਤੇ ਵਿੱਚ ਸਿਲੰਡਰ ਨੇ ਜਿਹੜੇ ਕਿਵੇਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੁੜ੍ਹ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੈਸ ਸਿਲੰਡਰਾਂ ਦੇ ਨਾਲ ਭਰੀ ਹੋਈ ਗੱਡੀ ਹੈ ਜਿਹੜੀ ਉਹ ਭਾਖੜਾ ਨਹਿਰ ਖਨੌਰੀ, ਪਾਤੜਾਂ ਖਨੌਰੀ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਸ ਕਾਰਨ ਸਿਲੰਡਰ ਨੇ ਜਿਹੜੇ ਪਾਣੀ ਦੇ ਵਿੱਚ ਤੈਰਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਗੈਸ ਸਿਲੰਡਰਾਂ ਨਾਲ ਭਰੀ ਹੋਈ ਜਿਹੜੀ ਗੱਡੀ ਆ ਉਹ ਭਾਵੇਂ ਕਿ ਲੋਕ ਨੇ ਜਿਹੜੇ ਉਹ ਵੀ ਤਮਾਸ਼ਬੀਨ ਬਣ ਕੇ ਖੜ੍ਹੇ ਹੋਏ ਨੇ, ਪਰ ਲੇਕਿਨ ਕਿਉਂਕਿ ਸਿਆਲ ਦਾ ਠੰਡ ਦਾ ਮਹੀਨਾ ਹੋਣ ਕਾਰਨ ਤੁਸੀਂ ਦੇਖ ਸਕਦੇ ਹੋ ਕਿਵੇਂ ਭਾਖੜਾ ਨਹਿਰ ਦੇ ਵੱਲ ਕੋਈ ਕੂਚ ਕਰਨ ਨੂੰ ਵੀ ਤਿਆਰ ਨਹੀਂ, ਕਿਉਂਕਿ ਸਿਲੰਡਰਾਂ ਨੂੰ ਚੱਕਣ ਦੇ ਲਈ ਕੋਈ ਵੀ ਆਪਣੀ ਜਾਨ ਜੋਖਮ ਦੇ ਵਿੱਚ ਨਹੀਂ ਪਾਊਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ। ਪਰ ਲੇਕਿਨ ਜਿਹੜੀ ਵੱਡੀ ਗੱਲਬਾਤ ਸੁਣਨ ਨੂੰ ਮਿਲੀ ਹੈ, ਡਰਾਈਵਰ ਹੈ ਜਿਹੜਾ ਡਰਾਈਵਰ ਭਾਖੜਾ ਨਹਿਰ ਦੇ ਵਿੱਚ ਲਾਪਤਾ ਜਿਹੜਾ ਉਹ ਦੱਸਿਆ ਜਾ ਰਿਹਾ। ਭਾਵੇਂ ਕਿ ਲੋਕ ਕੁਝ ਖੜ੍ਹੇ ਨੇ, ਪਰ ਲੇਕਿਨ ਉਹ ਜ਼ਰੂਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਵੇਂ ਸਿਲੰਡਰ ਨੇ ਜਿਹੜੇ ਤੇਜ਼ੀ ਦੇ ਨਾਲ ਵਹਿ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਸਿਲੰਡਰ ਨੇ, ਇਹ ਦੇਖ ਸਕਦੇ ਹੋ ਕਿਵੇਂ ਪਾਣੀ ਦੇ ਵਿੱਚ ਵਹਿ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਭਾਖੜਾ ਨਹਿਰ ਦਾ ਪਾਣੀ ਕਿੰਨੀ ਤੇਜ਼ੀ ਦੇ ਨਾਲ ਵਹਾਅ, ਕਿਉਂਕਿ ਪਹਾੜਾਂ ਦੇ ਵਿੱਚ ਪਿਛਲੇ ਦਿਨਾਂ ਤੋਂ ਜਿਹੜੀ ਬਾਰਿਸ਼ ਹੋ ਰਹੀ ਆ, ਉਸ ਬਾਰਿਸ਼ ਹੋਣ ਦੇ ਕਾਰਨ ਜਿਹੜਾ ਪਾਣੀ ਦਾ ਵਹਾਅ ਗਾ ਉਹ ਤੇਜ਼ ਛੱਡਿਆ ਹੋਇਆ ਹੈਗਾ, ਜਿਹਦੇ ਕਾਰਨ ਪਾਣੀ ਦਾ ਵਹਾਅ ਤੇਜ਼ ਆ ਤੇ ਜਿਹਦੇ ਕਰਕੇ ਸਿਲੰਡਰ ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ੀ ਦੇ ਨਾਲ ਵਹਿ ਰਹੇ ਨੇ। ਕਿਵੇਂ ਪਾਣੀ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਦੇਖੋ ਪੁਲ ਦੇ ਥੱਲੋਂ ਦੀ ਕਿੰਨੀ ਤੇਜ਼ ਪਾਣੀ ਲੰਘ ਰਿਹਾ ਹੈਗਾ।